ਕਿ ਉਹਨਾਂ ਤੇ ਉਹਨਾਂ ਦੇ ਪਰਚੇ ਹੁਣ ਰੱਦ ਕੀਤੇ ਗਏ ਹੈ ਤੇ ਸਾਡੇ ਤੇ ਪਰਚੇ, ਅਸੀਂ ਇਹ ਪੁੱਛਣ ਆਏ ਹਾਂ ਵੀ ਸਾਡੇ ਤੇ ਪਰਚੇ ਜਿਹੜੇ ਤੁਸੀਂ ਪਾਏ ਆ, ਇਹ ਕਦੋਂ ਰੱਦ ਕਰ ਰਹੇ ਹੋ?
ਪਰ ਨਾਲ ਦੀ ਨਾਲ ਦੂਸਰੇ ਪਰਿਵਾਰਾਂ ਤੇ ਜਿਹੜਾ ਹੈਗਾ ਦੂਸਰੀ ਧਿਰ ਸੀਗੀ, ਉਹਨਾਂ ਤੇ ਪਰਚਾ ਦਰਜ ਕੀਤਾ ਗਿਆ।
ਉਹ ਸਾਫ਼ ਪਾਣੀ ਦੀਆਂ ਗੱਲਾਂ ਕਰਦਾ, ਸਾਫ਼ ਪਾਣੀ ਚ ਗੰਦਾ ਪਾਣੀ ਮਿਲਦਾ, ਅਸੀਂ ਧੌਣ ਵਢਾ ਦਾਂਗੇ ਜੇ ਉਹ 'ਚ ਸਾਫ਼ ਪਾਣੀ ਪੈਂਦਾ ਹੋਵੇ।
ਇੱਕ ਛੋਟਾ ਜਿਹਾ ਨਾਲੀ ਦਾ ਮੁੱਦਾ ਹੀ ਸੀਗਾ, ਹੋਰ ਇਹਨੂੰ ਤਾਂ ਕਾਰਨ ਤਾਂ ਇਹਨੂੰ ਬਣਾਇਆ ਗਿਆ, ਕਾਰਨ ਤਾਂ ਵੈਸੇ ਕੁਝ ਵੀ ਨਹੀਂ ਸੀਗਾ ਕਾਰਨ ਇਹ ਕੋਈ।
ਜਿਨ੍ਹਾਂ ਦਾ ਰੌਲਾ ਚੱਲ ਰਿਹਾ ਹੈ, ਅਸੀਂ ਕਿਸੇ ਪਰਿਵਾਰ ਦੇ ਖਿਲਾਫ ਨਹੀਂ।
ਸਾਡਾ ਵੀ ਪਾਣੀ ਉਸੇ ਨਾਲੀ 'ਚ ਹੀ ਪੈਂਦਾ, ਇਹ ਸਾਨੂੰ ਪਾਉਣ ਨਹੀਂ ਦਿੰਦਾ।
ਫਿਰ ਜੇ ਜਾਤੀਵਾਦ ਦਾ ਮੁੱਦਾ ਹੁੰਦਾ ਤੇ ਫਿਰ ਉਹ ਸਾਡੇ ਨਾਲ ਕਿਉਂ ਖੜੇ ਹੁੰਦੇ?
ਤੁਹਾਡਾ ਰੋਲ ਹੋਣਾ ਚਾਹੀਦਾ ਵੀ ਜੋ ਬੰਦੇ ਤੁਸੀਂ ਗ੍ਰਿਫਤਾਰ ਕੀਤੇ ਪਹਿਲਾਂ, ਕਾਫੀ ਬੰਦੇ ਗ੍ਰਿਫਤਾਰ ਕੀਤੇ, ਉਹਨਾਂ ਨੂੰ ਛੱਡੋ, ਉਹਨਾਂ ਤੇ ਜੋ ਪਰਚਾ ਕੋਈ ਕਾਰਵਾਈ ਕੀਤੀ ਹੈ ਉਹਨੂੰ ਕੈਂਸਲ ਕਰੋ।
ਪੰਜ ਕੁ ਫੁੱਟ ਦੀ ਨਾਲੀ ਪੈਂਦੀ ਸੀ, ਉਹ ਇਹ ਪੈਣ ਨਹੀਂ।
ਬੀਤੇ ਕਈ ਦਿਨਾਂ ਤੋਂ ਪਿੰਡ ਚੰਦਪਾਨ ਦਾ ਮਾਮਲਾ media ਦੀਆਂ ਸੁਰਖੀਆਂ ਬਣਿਆ ਹੋਇਆ ਹੈ। ਪੁਲਿਸ ਅਤੇ ਸਰਪੰਚ ਪੱਖਾਂ ਦੇ ਲੋਕਾਂ ਦੇ ਟਕਰਾਅ ਵਿਚਾਲੇ ਇੱਕ ਹੋਰ ਧਿਰ media ਦੀ ਸੁਰਖੀਆਂ ਬਣੀ, ਜਿਸ ਦੇ ਹੱਥ ਵਿੱਚ ਬੰਦੂਕ ਸੀ ਅਤੇ ਪੂਰਾ ਘਟਨਾਕ੍ਰਮ ਦੌਰਾਨ ਕਥਿਤ ਹਵਾਈ ਫਾਇਰਿੰਗ ਕੀਤੀ ਜਾ ਰਹੀ ਸੀ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਇਸ ਮਾਮਲੇ ਨੇ ਐਸਸੀ ਵਰਸਸ ਜਨਰਲ ਦਾ ਰੰਗ ਲੈ ਲਿਆ ਤੇ ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਹੱਥਾਂ ਵਿੱਚ ਇੱਕ ਐਕਸ਼ਨ ਕਮੇਟੀ ਬਣਾਈ, ਜਿਸ ਦੇ ਦਬਾਅ ਦੇ ਚਲਦੇ ਪੁਲਿਸ ਨੂੰ ਸਾਰੇ ਪ੍ਰਦਰਸ਼ਨਕਾਰੀਆਂ ਬਿਨਾਂ ਸ਼ਰਤ ਰਿਹਾ ਕਰਨ ਪਏ। ਹੁਣ ਇਹ ਮਾਮਲਾ ਦਾ ਦੂਜਾ ਪਹਿਲੂ ਵੀ media ਦੀ ਸੁਰਖੀਆਂ ਬਣਨ ਲੱਗ ਗਿਆ, ਕਿਉਂਕਿ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਦੇ ਟਕਰਾਅ ਦੌਰਾਨ ਗੋਲੀਆਂ ਚਲਾਉਣ ਵਾਲੇ ਲੋਕਾਂ ਉੱਪਰ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦਾ ਵਿਰੋਧ ਹੁਣ ਐਸਕੇਐਮ ਵੱਲੋਂ ਵੀ ਕੀਤਾ ਜਾ ਰਿਹਾ ਹੈ। ਅੱਜ ਗਮਦੂਰ ਸਿੰਘ ਦੇ ਪਰਿਵਾਰ ਸਮੇਤ ਐਸਕੇਐਮ ਨੇ ਇੱਕ ਮੰਗ ਪੱਤਰ ਡੀਜੀਆਈ ਫਰੀਦਕੋਟ ਰੇਂਜ ਨੂੰ ਦੇ ਕੇ ਮੰਗ ਕੀਤੀ ਕਿ ਦੂਜੀ ਧਿਰ ਖਿਲਾਫ ਦਰਜ ਮਾਮਲੇ ਨੂੰ ਰੱਦ ਕਰਕੇ ਦੋਹਾਂ ਧਿਰਾਂ ਵਿੱਚ ਸੁਲ੍ਹਾ ਕਰਵਾ ਦਿੱਤੀ ਜਾਏ।
ਜਾਂ ਕੀ ਆਸ਼ਵਾਸਨ ਤੇ ਕੀ ਅਗਲੀ ਕਾਰਵਾਈ?
ਸਾਡੇ ਅਸੀਂ ਅਸਲ ਵਿੱਚ ਆਪਦੀ ਮੰਗਾਂ ਹੀ ਰੱਖੀਆਂ ਹੋਈਆਂ ਵੀ ਜੇ ਉਹਨਾਂ ਤੇ ਉਹਨਾਂ ਦੇ ਪਰਚੇ ਹੁਣ ਰੱਦ ਕੀਤੇ ਗਏ ਹੈ ਤੇ ਸਾਡੇ ਤੇ ਪਰਚੇ, ਅਸੀਂ ਇਹ ਪੁੱਛਣ ਆਏ ਹਾਂ ਵੀ ਸਾਡੇ ਤੇ ਪਰਚੇ ਜਿਹੜੇ ਤੁਸੀਂ ਪਾਏ ਆ, ਇਹ ਕਦੋਂ ਰੱਦ ਕਰ ਰਹੇ ਹੋ? ਜਾਂ ਇਹ ਇਹ ਹੋ ਹੀ ਨਹੀਂ ਸੀ ਸਕਦੇ ਕਿ ਪਰਚੇ ਇਹ, ਇਸੇ ਪੁਆਇੰਟ ਤੇ ਅਸੀਂ ਅੱਜ ਇਹਨਾਂ ਤੋਂ ਪੁੱਛਣ ਆਏ ਹਾਂ।
ਕੀ ਕਾਰਨ ਕੀ ਰਿਹਾ ਹੈਗਾ ਗੋਲੀ ਚੱਲਣ ਦਾ ਜਾਂ ਤੁਹਾਡੇ ਤੇ ਮੁਕੱਦਮੇ ਦਰਜ ਹੋਣ ਦਾ? ਕੀ ਪੂਰਾ ਅਸਲ ਕੀ ਵਾਕਿਆ ਕੀ ਹੋਇਆ ਸੀ ਜੀ?
ਕਾਰਨ ਤਾਂ ਹੁਣ ਕਾਰਨ ਤਾਂ ਹੁਣ ਸਿਰਫ ਇੱਕ ਛੋਟਾ ਜਿਹਾ ਨਾਲੀ ਦਾ ਮੁੱਦਾ ਹੀ ਸੀਗਾ, ਹੋਰ ਇਹਨੂੰ ਤਾਂ ਕਾਰਨ ਤਾਂ ਇਹਨੂੰ ਬਣਾਇਆ ਗਿਆ, ਕਾਰਨ ਤਾਂ ਵੈਸੇ ਕੁਝ ਵੀ ਨਹੀਂ ਸੀਗਾ ਕਾਰਨ ਇਹ ਕੋਈ ਕੋਈ ਵੱਡੀ ਗੱਲ ਨਹੀਂ ਹੋਈ ਸੀਗੀ ਪਿੰਡ 'ਚ। ਨਾਲੀਆਂ ਦੇ ਮੁੱਦੇ ਤਾਂ ਅਕਸਰ ਆਪਣੇ ਪਿੰਡਾਂ 'ਚ ਹੁੰਦੇ ਹੀ ਰਹਿੰਦੇ ਆ, ਇਹ ਤਾਂ ਮੁੱਦਾ ਬਣਾਇਆ ਗਿਆ ਤਾਂ ਬਸ ਇਹਨੂੰ ਗੱਲ ਨੂੰ ਭੜਕਾਉਣ ਵਾਸਤੇ ਕਿਧਰੇ ਇਸ ਗੱਲ ਨੂੰ ਰੂਪ ਹੀ ਹੋਰ ਦਿੱਤਾ ਗਿਆ ਵੀ ਕਿਤੇ ਗਰੀਬ ਹੈ, ਅਮੀਰ ਹੈ, ਇਸ ਗੱਲ ਵਿੱਚ ਇਹਨਾਂ ਨੂੰ ਜ਼ਿਆਦਾ ਜਾਣ ਕੇ ਉਲਝਾਇਆ ਗਿਆ, ਜਾਤੀਵਾਦ ਦਾ ਹੀ ਬਣਾ ਦਿੱਤਾ ਗਿਆ ਹੈ ਮੁੱਦਾ ਤਾਂ ਇਸੇ ਮੁੱਦਾ।
ਤੁਹਾਡੇ ਵੱਲੋਂ ਕੋਈ ਜਾਤੀਵਾਚਕ ਸ਼ਬਦ ਬੋਲੇ ਗਏ, ਜਾਤੀ ਸੂਚਕ ਸ਼ਬਦ ਬੋਲੇ ਗਏ ਸੀ ਜਾਂ ਕੀ ਕਿਹਾ ਗਿਆ ਸੀ ਇਹੋ ਜਿਹਾ?
ਨਹੀਂ ਨਹੀਂ, ਇਹੋ ਜਿਹੀ ਕੋਈ ਵੀ ਗੱਲ ਨਹੀਂ ਸੀ ਹੋਈ। ਜਦੋਂ ਕੋਈ ਤੁਹਾਡੇ ਘਰੇ ਆਉਂਦਾ ਹੈ, ਕੋਈ ਪੰਜਾਹ ਬੰਦੇ, ਸੱਤਰ ਬੰਦੇ ਤੁਹਾਡੇ ਘਰੇ ਕੋਈ ਆਉਂਦੇ ਆ, ਬਾਅਦ 'ਚ ਤੁਹਾਡੇ 'ਚ ਲਲਕਾਰੇ ਮਾਰ ਰਹੇ ਆ, ਆਪਾਂ ਕੋਈ ਐਂ ਤਾਂ ਵੇਖਣ ਨਹੀਂ ਪਹਿਲੋਂ ਆਪਾਂ ਨੂੰ ਕੋਈ ਐ ਨਹੀਂ ਸੀ ਕੋਈ ਆਈਡੀਆ ਵੀ ਆਪਾਂ ਇਸ ਗੱਲ ਤੇ ਬੈਠੇ ਸੀਗੇ ਵੀ ਕੋਈ ਆਪਾਂ ਨੂੰ ਅਹ, ਕੋਈ ਜਾਤੀਵਾਦ ਦਾ ਕੋਈ ਕੋਈ ਕੁਛ ਹੋ ਹੋ ਰਿਹਾ ਬਾਹਰ। ਆਪਾਂ ਸਿਰਫ ਐਂ ਦੇਖਣ ਗਏ ਆ ਵੀ ਬੰਦੇ ਕੌਣ ਹੈ, ਲਲਕਾਰੇ ਕੌਣ ਮਾਰ ਰਿਹਾ। ਜੇ ਤੁਹਾਨੂੰ ਕੋਈ ਅਪਸ਼ਬਦ ਬੋਲ ਰਿਹਾ, ਉਹ ਬੋਲ ਰਿਹਾ ਤੇ ਗੁੱਸਾ ਅਕਸਰ ਇਨਸਾਨ ਆਪਾਂ ਵੀ ਗੁੱਸੇ 'ਚ ਤਾਂ ਆਪਾਂ ਵੀ ਉਹਨਾਂ ਨੂੰ ਆਖੇ ਹੀ ਹੈ ਵੀ ਕੀ ਗੱਲ ਹੈ, ਤੁਸੀਂ ਸਾਡੇ ਬਾਹਰ 'ਚ ਇਹ ਸਭ ਕੁਝ ਕਿਉਂ ਕਰ ਰਹੇ ਹੋ।
ਭੈਣ ਜੀ, ਇਸ ਪੂਰੇ ਮਾਮਲੇ 'ਚ ਫੇਲਿਅਰ ਕਿਹਦਾ ਮੰਨਦੇ?
ਫੇਲੀਅਰ ਤਾਂ ਜੀ ਹੁਣ ਪ੍ਰਸ਼ਾਸਨ, ਹੁਣ ਸਭ ਕੁਝ ਸਾਰਿਆਂ ਦੇ ਅੱਖਾਂ ਦੇ ਸਾਹਮਣੇ ਹੀ ਹੈ ਜਿਹੜਾ ਕੁਝ ਵੀ ਇੱਥੇ ਹੋ ਰਿਹਾ ਹੈ। ਹੁਣ ਇਹਨੂੰ ਐਡਾ ਮੁੱਦਾ ਤਾਂ ਨਾ ਤਾਂ ਬਣਨ ਦਿੱਤਾ ਜਾ ਸਕਦਾ ਸੀਗਾ। ਜੋ ਕੁਝ ਉਹਨਾਂ ਬਾਰੇ ਵਿਖਾਇਆ ਗਿਆ ਵੀ ਜਾਤੀਵਾਦ ਦਾ ਕਿਹਾ ਗਿਆ, ਉਹ ਸਾਡੇ ਨਾਲ ਪਰਿਵਾਰ ਹੈ, ਇਹ ਵੀ ਉਧਰ ਹੈਗੇ ਆ, ਉਹਨਾਂ ਦੇ ਥੋੜੇ ਜਿਹੇ ਚਾਰ ਪੰਜ ਪਰਿਵਾਰ ਗਰੀਬ ਪਰਿਵਾਰ ਵੀ ਹੈਗੇ ਆ, ਉਹਨਾਂ ਨੇ ਉਹ ਵੀ ਹੁਣ ਸਾਡੇ ਨਾਲ ਨੇ। ਫਿਰ ਜੇ ਜਾਤੀਵਾਦ ਦਾ ਮੁੱਦਾ ਹੁੰਦਾ ਤੇ ਫਿਰ ਉਹ ਸਾਡੇ ਨਾਲ ਕਿਉਂ ਖੜੇ ਹੁੰਦੇ? ਜੇ ਅਸੀਂ ਉਹਨਾਂ ਦੇ ਅਹ, ਨਾਲੀ ਦਾ ਮਸਲਾ ਹੱਲ ਕਰਨ ਵਾਸਤੇ ਆਖਿਆ, ਸਾਡਾ ਤਾਂ ਕੋਈ ਪਾਣੀ ਦਾ ਉਧਰ ਨਾ ਤਾਂ ਨਿਕਾਸ ਸੀਗਾ ਜਿਹੜਾ ਕੋਈ ਸਾਡਾ, ਅਸੀਂ ਉਹਨਾਂ ਨੂੰ ਆਖਣ ਗਏ ਸੀਗੇ। ਇਹ ਚਾਰ ਪੰਜ ਪਰਿਵਾਰ ਸਾਡੇ ਕੋਲੇ ਕਾਫੀ ਟਾਈਮ ਦੇ ਆਉਂਦੇ ਸੀਗੇ ਵੀ ਤੁਸੀਂ ਗੱਲ ਕਰੋ ਉਹਨਾਂ ਨਾਲ ਵੀ ਚੱਲ ਸਾਡਾ ਮੁੱਦਾ ਹੱਲ ਕਰਾਇਆ ਜਾਵੇ। ਹੋਰ ਤਾਂ ਇਹ 'ਚ ਕੋਈ ਵੀ ਐ ਹੈ ਨਹੀਂ ਸੀਗਾ ਵੀ ਕੋਈ ਅਸੀਂ ਜਾਤੀਵਾਦ ਨੂੰ ਭੜਕਾਉਣ ਵਾਸਤੇ ਗਏ ਉੱਥੇ ਇਹ ਕੰਮ ਕਰ ਰਹੇ ਸੀ।
ਦੇਖੋ ਜੀ, ਮੰਗਾਂ ਤਾਂ ਜੋ- ਜੋ ਚੰਦਭਾਨ ਦਾ ਮਸਲਾ, ਪਿਛਲੇ ਦਿਨ ਮੰਦਭਾਗੀ ਘਟਨਾ ਜੋ ਚੰਦਭਾਨ ਪਿੰਡ ਦੇ ਵਿੱਚ ਵਾਪਰੀ ਹੈ, ਉਹ ਕਾਫੀ ਚਰਚਾ ਦੇ ਵਿੱਚ ਅਹ, ਪਿਛਲੇ ਦਿਨੀ ਰਹੀ ਹੈ ਔਰ ਚੱਲ ਰਹੀ ਹੈ। ਔਰ ਕੁਝ ਜੋ ਸ਼ਰਾਰਤੀ ਲੋਕ ਜਾਂ ਸਰਕਾਰਾਂ ਕਹਿ ਲਈਏ, ਗਲਤ ਤਰੀਕੇ ਦੇ ਨਾਲ ਜੋ ਸਾਡਾ ਜ਼ਿਮੀਂਦਾਰਾਂ ਦਾ ਔਰ ਗਰੀਬ ਪਰਿਵਾਰਾਂ ਦਾ, ਜੋ ਅਸੀਂ ਹਮੇਸ਼ਾ ਜੁਗਾਂ ਜੁਗਾਂ ਤੋਂ ਇਕੱਠੇ ਰਹਿੰਦੇ ਹਾਂ ਔਰ ਇਕੱਠੇ ਰਹਿਣਾ, ਉਹਨਾਂ ਨੇ ਜੋ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਔਰ ਤੂਲ ਦਿੱਤਾ ਹੋਇਆ ਇਸ ਨੂੰ। ਅੱਜ ਦੀ ਜੋ ਸਾਡੀ ਮੀਟਿੰਗ ਦਾ ਮੇਨ ਵਿਸ਼ਾ ਵੀ ਅਸੀਂ ਕਿਸੇ ਵੀ ਜਥੇਬੰਦੀ ਦੇ, ਜੋ ਜਥੇਬੰਦੀਆਂ ਕੋਈ ਕੰਮ ਕਰ ਰਹੀਆਂ ਸੀ, ਉਹਨਾਂ ਦੇ ਖਿਲਾਫ ਜਾਂ ਉਹਨਾਂ ਪਰ ਜੋ ਪਰਿਵਾਰ, ਦੂਸਰੇ ਪਰਿਵਾਰ ਜੋ ਅਹ, ਜਿਨ੍ਹਾਂ ਦਾ ਰੌਲਾ ਚੱਲ ਰਿਹਾ ਹੈ, ਅਸੀਂ ਕਿਸੇ ਪਰਿਵਾਰ ਦੇ ਖਿਲਾਫ ਨਹੀਂ। ਅਦਰਵਾਈਜ਼ ਅਸੀਂ ਤਾਂ ਉਦੋਂ ਜਦ ਦੂਸਰੀ ਧਿਰ ਦੇ ਪ- ਪਰਚਾ ਦਰਜ ਦਰਜ ਨਹੀਂ ਹੋਇਆ ਸੀਗਾ, ਅਸੀਂ ਉਦੋਂ ਐਸਐਸਪੀ ਸਾਹਿਬ ਨੂੰ ਮਿਲੇ ਸੀ, ਮੈਡਮ ਨੂੰ, ਪ੍ਰਤੀਗਿਆ ਜੈਨ ਨੂੰ, ਔਰ ਅਸੀਂ ਕਿਹਾ ਸੀਗਾ ਵੀ ਅਸੀਂ ਰਾਜੀਨਾਮਾ ਕਰਾਉਣਾ ਚਾਹੁੰਦੇ ਹਾਂ, ਐਸਕੇਐਮ ਵੱਲੋਂ ਸਾਡਾ ਮਨ ਆ ਵੀ ਅਸੀਂ ਰਾਜੀਨਾਮਾ ਇਹਨਾਂ ਦਾ ਦੋਵਾਂ ਪਰਿਵਾਰਾਂ ਦਾ ਹੋਣਾ ਚਾਹੀਦਾ। ਤਾਂ ਉਹਨਾਂ ਨੇ ਕਿਹਾ ਤੁਸੀਂ ਕਰਾਓ, ਤੇ ਅਸੀਂ ਕਿਹਾ ਤੁਹਾਡਾ ਰੋਲ ਹੋਣਾ ਚਾਹੀਦਾ ਵੀ ਜੋ ਬੰਦੇ ਤੁਸੀਂ ਗ੍ਰਿਫਤਾਰ ਕੀਤੇ ਪਹਿਲਾਂ, ਕਾਫੀ ਬੰਦੇ ਤੇ ਗ੍ਰਿਫਤਾਰ ਕੀਤੇ, ਉਹਨਾਂ ਨੂੰ ਛੱਡੋ, ਉਹਨਾਂ ਤੇ ਜੋ ਪਰਚਾ ਕੋਈ ਕਾਰਵਾਈ ਕੀਤੀ ਹੈ ਉਹਨੂੰ ਕੈਂਸਲ ਕਰੋ, ਤਾਂ ਹੀ ਇਹ ਜਿਹੜਾ ਰਾਜੀਨਾਮਾ ਹੋ ਸਕਦਾ। ਜੇ ਉਹ ਲੋਕ ਅੰਦਰ ਬੈਠੇ ਆ ਤੇ ਅਸੀਂ ਰਾਜੀਨਾਮੇ ਦੀ ਗੱਲ ਕਿਵੇਂ ਚਲਾ ਸਕਦੇ ਹਾਂ? ਉਹਨਾਂ ਨੇ ਕਿਹਾ ਤੁਸੀਂ ਰੁਕੋ ਦੋ ਦਿਨ, ਅਸੀਂ ਇਸ ਪਾਸੇ ਤੁਸੀਂ ਅਹ, ਗੱਲਬਾਤ ਸ਼ੁਰੂ ਕਰੋ ਤਾਂ ਆਪਾਂ ਇਹ ਗੱਲ ਪਾਸੇ ਇਸ ਸਿਰੇ ਪਾਸੇ ਲਾਉਂਦੇ ਆ। ਪਰ ਕੀ ਹੋਇਆ, ਅਹ, ਉਹ ਨਾਲ ਦੀ ਨਾਲ ਹੀ ਪਤਾ ਲੱਗਾ ਵੀ ਉਹਨਾਂ ਉਹ ਗੱਲ ਤਾਂ ਉਹਨਾਂ ਨੇ ਮੰਨ ਲਈ, ਉਹ ਗੱਲ ਤਾਂ ਵਧੀਆ ਕੀਤੀ ਕਿ ਉਹਨਾਂ ਪਰਿਵਾਰਾਂ ਨੂੰ ਫ੍ਰੀ ਕਰਤਾ, ਛੱਡ ਦਿੱਤਾ ਬਿਨਾਂ ਸ਼ਰਤ, ਵਧੀਆ ਕੀਤਾ ਸੀ। ਗੱਲ ਨੂੰ ਐਸਕੇਐਮ ਵੱਲੋਂ ਬਹੁਤ ਵਧੀਆ ਸਮਝਦੇ ਆ, ਵਧੀਆ ਕਦਮ ਸੀਗਾ ਪ੍ਰਸ਼ਾਸਨ ਦਾ। ਪਰ ਨਾਲ ਦੀ ਨਾਲ ਦੂਸਰੇ ਪਰਿਵਾਰਾਂ ਤੇ ਜਿਹੜਾ ਹੈਗਾ ਦੂਸਰੀ ਧਿਰ ਸੀਗੀ, ਉਹਨਾਂ ਤੇ ਪਰਚਾ ਦਰਜ ਕੀਤਾ ਗਿਆ।
ਹੁਣ ਜੋ ਸਾਡੀ ਰਾਜੀਨਾਮੇ ਦੀ ਗ- ਗੱਲ ਹੈ, ਅਸੀਂ ਪਹਿਲਾਂ ਸ਼ੁਰੂ ਕੀਤੀ ਸੀ ਰਾਜੀਨਾਮਾ ਕਰਵਾਉਣਾ ਹੈਗਾ, ਤਾਂ ਉਹ ਰਾਜੀਨਾਮਾ ਤਾਂ ਤਾਂ ਹੀ ਹੋਊ ਨਾ, ਦੂਜੀ ਧਿਰ ਤੇ ਵੀ ਜੋ ਪਰਚਾ ਜੋ ਦਰਜ ਕੀਤੇ ਹੈਗੇ ਆ ਉਹਨਾਂ ਨੂੰ ਰੱਦ ਕੀਤਾ ਜਾਵੇ, ਤਾਂ ਹੀ ਬਿਲ ਬੈਠ ਕੇ ਜਿਹੜਾ ਇਹ ਸਭ ਕੁਝ ਹੋ ਸਕਦਾ। ਸੋ ਅਸੀਂ ਸਾਡੀ ਅੱਜ ਦੀ ਮੇਨ ਜੋ ਮੀਟਿੰਗ ਹੈਗੀ ਆ ਐਸਕੇਐਮ ਦੀ, ਸਾਡੇ ਕਾਫੀ ਸਾਥੀ ਅੱਜ ਆ ਨਹੀਂ ਸਕੇ, ਪਿਓ ਜੋ ਸਾਡਾ ਕੋਈ ਧਰਨਾ ਚੱਲਦਾ ਹੈਗਾ ਉਧਰ ਗਏ ਹੋਏ ਨੇ। ਸਾਡੀ ਅੱਜ ਦੀ ਜਿਹੜੀ ਮੰਗ ਮੇਨ ਪ੍ਰਸ਼ਾਸਨ ਤੋਂ ਇਹੀ ਹੈਗੀ ਆ ਕਿ ਦੂਜੀ ਧਿਰ ਤੋਂ ਵੀ ਜਿਹੜਾ ਪਰਚੇ ਦਰਜ ਕੀਤੇ ਹੈ ਉਹਨਾਂ ਨੂੰ ਰੱਦ ਕੀਤਾ ਜਾਵੇ ਔਰ ਪਿੰਡ ਦੇ ਵਿੱਚ ਹੀ ਦੋਹਾਂ ਧਿਰਾਂ ਦੇ ਮੋਹਤਬਰ ਬੰਦੇ ਲੈ ਕੇ ਉਹਨਾਂ ਦੀਆਂ ਡਿਊਟੀਆਂ ਲਾ ਕੇ ਇਹਨਾਂ ਦੋਵਾਂ ਪਰਿਵਾਰਾਂ ਨੂੰ ਨੇੜੇ ਕੀਤਾ ਜਾਵੇ ਤਾਂ ਜੋ ਇਕੱਠੇ ਰਹਿ ਸਕਣ, ਕਿਉਂਕਿ ਸਾਰੀ ਉਮਰ ਇਕੱਠੇ ਰਹਿਣਾ ਹੈ। ਜੇ ਉਹਨਾਂ 'ਚ ਫਰਕ ਪਿਆ ਰਿਹਾ ਤਾਂ ਉਹਦੇ ਕੋਲ ਵੱਡਾ ਕੋਈ ਨੁਕਸਾਨ ਕਿਸੇ ਹੋਰ ਹੋ ਸਕਦਾ ਹੈਗਾ। ਸੋ ਇਸੇ ਕਰਕੇ ਅੱਜ ਦੀ ਸਾਡੀ ਮੀਟਿੰਗ ਸੀਗੀ ਔਰ ਜੇ ਕਿ ਪ- ਅਹ ਪ੍ਰਸ਼ਾਸਨ ਇਹ ਕਿਤੇ ਗੱਲ ਤੇ ਗੌਰ ਨਹੀਂ ਕਰਦਾ ਤਾਂ ਅਸੀਂ ਅਗਲੀ ਮੀਟਿੰਗ ਜਿਹੜੀ ਦੁਬਾਰਾ ਫਿਰ ਐਸਕੇਐਮ ਦੀ ਕਰਾਂਗੇ, ਸਾਰੇ ਉਸ ਤੇ ਅਗਲੀ ਵਿਚਾਰ ਅਸੀਂ ਫਿਰ ਬਣਾਵਾਂਗੇ।
ਮੇਰਾ ਨਾਮ ਬਿੱਟੂ ਹੈ ਜੀ, ਪਿੰਡ ਚੰਦਭਾਨ ਤੋਂ ਜੀ। ਨਾਲੀ ਦਾ ਹੀ ਮਸਲਾ ਸੀਗਾ ਜੀ ਤੇ ਹੋਰ ਕੋਈ ਮਸਲਾ ਨਹੀਂ ਸੀਗਾ ਜੀ। ਸਾਡਾ ਵੀ ਪਾਣੀ ਉਸੇ ਨਾਲੀ 'ਚ ਹੀ ਪੈਂਦਾ, ਇਹ ਸਾਨੂੰ ਪਾਉਣ ਨਹੀਂ ਦਿੰਦਾ ਜੀ।
ਕੌਣ?
ਇਹ ਕੁਲਦੀਪ ਸਰਪੰਚ ਜੀ। ਸਾਡਾ ਤਿੰਨ ਚਾਰ ਘਰਾਂ ਦਾ ਪਾਣੀ ਉਸੇ ਨਾਲੀ 'ਚ ਹੀ ਪੈਂਦਾ ਜੀ। ਜੇ ਉਹਦੇ 'ਚ ਸਾਫ਼ ਪਾਣੀ ਹੈਗਾ, ਅਸੀਂ ਸਿਰ ਵਢਾਉਣ ਨੂੰ ਤਿਆਰ ਆ। ਭੋਰਾ ਵੀ ਸਾਫ਼ ਪਾਣੀ ਨਿਕਲਿਆ ਵੇ ਤੇ ਅਸੀਂ ਸਿਰ ਵਢਾ ਦਿਆਂਗੇ। ਉਹ ਸਾਫ਼ ਪਾਣੀ ਦੀਆਂ ਗੱਲਾਂ ਕਰਦਾ, ਸਾਫ਼ ਪਾਣੀ 'ਚ ਗੰਦਾ ਪਾਣੀ ਮਿਲਦਾ। ਅਸੀਂ ਧੌਣ ਵਢਾ ਦਾਂਗੇ ਜੇ ਉਹ 'ਚ ਸਾਫ਼ ਪਾਣੀ ਪੈਂਦਾ ਹੋਵੇ।
ਕਿੰਨੇ ਚਿਰ ਤੋਂ ਮੈਂ ਤੁਹਾਡੇ ਪਾਣੀ ਦਾ ਮਸਲਾ ਚੱਲਦਾ ਰਿਹਾ?
ਇਹ ਤਿੰਨ ਚਾਰ ਮਹੀਨਿਆਂ ਤੋਂ ਚੱਲੀ ਜਾਂਦਾ ਜੀ।
ਜੀ, ਜਿਹੜਾ ਹੁਣ ਇਹ ਸਾਰਾ ਗੱਲਬਾਤ ਹੋਈ ਹੈ, ਇਹ 'ਚ ਭਾਈਚਾਰੇ ਦੀ ਕੀ ਗੱਲਬਾਤ ਆ? ਜਿਵੇਂ ਕਹਿ ਰਹੇ ਕਿ ਐਸਸੀਆਂ ਨੂੰ ਕੁੱਟਮਾਰ ਕੀਤੀ ਹੈ ਜਾਂ ਜਨਰਲ ਵਰਗ ਨੇ ਕੀਤੀ ਹੈ, ਕੀ ਇਹ ਅਜਿਹੀ ਕੋਈ ਗੱਲਬਾਤ ਹੈਗੀ ਹੈ?
ਨਹੀਂ। ਨਹੀਂ ਜੀ, ਭੋਰਾ ਵੀ ਹੈ ਨਹੀਂ ਜੀ ਇਹ ਗੱਲ। ਅਸੀਂ ਇਹਨਾਂ ਦੇ ਘਰਾਂ 'ਚ ਹੀ ਬੈਠੇ ਹਾਂ ਜੀ।
ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਹਾਂ ਜੀ ਵੀ ਇਨਸਾਫ ਹੋਣਾ ਚਾਹੀਦਾ।
ਕੋਈ ਸਰਪੰਚੀ ਦਾ ਰੌਲਾ ਤਾਂ ਨਹੀਂ ਉਹਦਾ?
ਕੋਈ ਰੌਲਾ ਨਹੀਂ ਜੀ।
ਇਹ ਜਿਹੜੀ ਅ, ਨਾਲੀ ਤੁਹਾਡੇ ਬਾਹਰ ਦੇ ਮੂੰਹ ਦੀ ਨਾਲੀ ਦੀ ਸਰ?
ਹਾਂ, ਮੇਰੇ ਬਾਰ ਮੂਹਰੇ ਹੈ ਜੀ। ਮੇਰੇ ਮਾਰ ਮੂਹਰੇ ਡੱਗੀ ਬਣੀ ਸੀਗੀ ਜੀ, ਉਹ ਬੰਦ ਹੋਈ ਵੀ। ਪੰਜ ਕੁ ਫੁੱਟ ਦੀ ਨਾਲੀ ਪੈਂਦੀ ਸੀ, ਉਹ ਇਹ ਪੈਣ ਨਹੀਂ ਦਿੰਦਾ।
ਬੰਦ ਹੋਣ ਦਾ ਕਾਰਨ ਕੀ ਰਿਹਾ ਉਹ ਨਾਲੀ ਦਾ?
ਉਹਦਾ ਪਤਾ ਨਹੀਂ, ਮਲਬਾ ਮੁਲਵਾ ਫਸਿਆ ਹੋਇਆ ਉਹਦੇ 'ਚ। ਆਪਦਾ ਪਾਣੀ ਇਹਦਾ ਚੱਲੀ ਜਾਂਦਾ।